ਸੋ ਦੋਸਤੋ, ਅੱਜ ਤਿੰਨ ਤੁਹਾਨੂੰ ਪਸ਼ੂ ਦਿਖਾਉਣ ਲੱਗਿਆ ਵੀਡੀਓ ਦੇ ਵਿੱਚ। ਇੱਕ ਤੁਹਾਨੂੰ ਗੱਭਣ ਬਹਿੜ ਦਿਖਾ ਦਾਂਗੇ, ਵੱਛੀ ਆਪਾਂ ਹੀਫਰ ਵੱਛੀ ਕਹਿ ਦਈਏ। ਇੱਕ ਤੁਹਾਨੂੰ ਵਧੀਆ ਚੰਗੇ ਦੁੱਧ ਵਾਲੀ, ਲਗਭਗ ਬਾਈ ਕਹਿੰਦੇ 15-16 ਕਿਲੋ ਦੁੱਧ ਵਾਲੀ, ਠੀਕ ਆ, ਚੰਗੇ ਢਾਂਚੇ ਦੀ ਮੱਝ ਤੁਹਾਨੂੰ ਇਹ ਦਿਖਾਵਾਂਗੇ। ਤੇ ਇੱਕ ਤੁਹਾਨੂੰ ਦਿਖਾ ਤੋਕੜ ਮੱਝ। ਤਿੰਨ ਪਸ਼ੂ ਦਿਖਾਵਾਂਗੇ ਤੇ ਤਿੰਨਾਂ ਦੇ ਰੇਟ ਹੋਣਗੇ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਤੇ ਬਾਕੀ ਜਿਹੜਾ ਵੀਰ ਪਸ਼ੂ ਖਰੀਦੂਗਾ ਉਹ ਕਿਸੇ ਵੀ ਢੰਗ ਦੇ ਕੋਲੇ ਆ ਕੇ ਤਸੱਲੀ ਬੇਝਿਜਕ ਕਰ ਸਕਦਾਗਾ। ਸੋ ਤਸੱਲੀ ਕਰਨ ਦਾ ਫਰਜ਼ ਹੁੰਦਾ ਕਿਉਂਕਿ ਉਹਨੇ ਪੈਸੇ ਜੇਬ 'ਚ ਆਪਣੇ ਲਾਉਣੇ ਹੁੰਦੇ ਨੇ, ਠੀਕ ਹੈ। ਤੇ ਬਾਕੀ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ।
ਵੀਰੇ ਉਹ ਗੇਟ 'ਚ ਮਾੜਾ ਗੇਟ 'ਚ।
ਕਿਸੇ ਵੀ ਵੀਰ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 83604 62501, ਇਹ ਆਪਣਾ ਸੰਪਰਕ ਨੰਬਰ ਵੀਡੀਓ ਬਣਾਉਣ ਵਾਸਤੇ। ਸੋ ਤਿੰਨਾਂ ਪਸ਼ੂ ਜਿਹੜਾ ਤੁਹਾਨੂੰ ਪਸੰਦ ਆਊਗਾ ਉਹ ਖਰੀਦਣ ਵਾਸਤੇ ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ, ਠੀਕ ਆ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਵੀਰੇ ਐਡਰੈਸ ਬੋਲ ਦੀ ਪ੍ਰੋਪਰ ਆਪਾਂ ਕਿਹੜਾ?
ਪਿੰਡ ਚੀਮਾ ਜੀ, ਡਿਸਟ੍ਰਿਕਟ ਸੰਗਰੂਰ, ਲਾਗੇ ਸ਼ਹਿਰ ਧੂਰੀ।
ਹਾਂਜੀ, ਧੂਰੀ ਤੋਂ ਕਿੰਨੀ ਦੂਰ ਆ ਗਿਆ ਆਪਣਾ ਜੀ?
ਧੂਰੀ ਤੋਂ 10 ਕਿਲੋਮੀਟਰ।
ਧੂਰੀ ਤੋਂ 10 ਕਿਲੋਮੀਟਰ ਚੀਮਾ ਪਿੰਡ ਆ ਗਿਆ, ਜ਼ਿਲ੍ਹਾ ਸੰਗਰੂਰ ਲੱਗ ਗਿਆ।
ਪਿੰਡ ਚੀਮਾ ਜੀ, ਜ਼ਿਲ੍ਹਾ ਸੰਗਰੂਰ।
ਤੇ ਮੋਬਾਈਲ ਨੰਬਰ ਆਪਣਾ?
84373 14627।
ਹਾਂਜੀ, ਠੀਕ, ਬਾਕੀ ਨੰਬਰ ਸਕਰੀਨ ਤੇ ਲਾਏ। ਜਿਵੇਂ ਆ ਪਹਿਲੇ ਨੰਬਰ ਤੇ ਮੱਝ ਆ ਗਈ ਵੀਰੇ ਨਾ, ਕਿਹੜਾ ਸੂਆ ਸੂੰਦੀ ਹੈ ਤੇ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ?
ਹਾਂਜੀ, ਇਹ ਚੌਥਾ ਸੂਆ ਵੀਰ ਜੀ।
ਚੌਥਾ ਸੂਆ ਸੂੰਦੀ ਆ ਤੇ ਸੂਣ ਦਾ ਸਮਾਂ ਕਿੰਨਾ ਬਾਕੀ ਪਿਆ ਜੀ?
ਹਾਂਜੀ, ਸਮਾਂ ਇਹਦਾ ਤਕਰੀਬਨ ਹਫਤਾ।
ਇੱਕ ਹਫ਼ਤਾ ਬਾਕੀ ਪਿਆ।
ਹਾਂਜੀ ਹਾਂ।
ਅੱਜ ਨਹੀਂ ਜਿਹੜੀ ਵੀਡੀਓ ਬਣਾਉਂਦਾ ਆਪਣਾ ਸਮਾਂ ਗਾ ਮਿੱਤਰੋ 26 ਤਰੀਕ ਪਹਿਲਾ ਮਹੀਨਾ 2026 ਨੂੰ ਬਣਾ ਰਿਹਾ, ਇੱਕ ਹਫ਼ਤਾ ਸੂਣ ਦਾ ਬਾਕੀ ਪਿਆ। ਤੇ ਦੁੱਧ ਦੀ ਕਪੈਸਿਟੀ ਬਾਈ ਕੀ ਆ ਮੱਝ ਦੀ
ਦੁੱਧ ਵੀਰ ਜੀ 16 ਕਿਲੋ ਦਾ ਰਿਕਾਰਡ।
ਪਿਛਲੇ ਸਾਲ ਦਾ?
ਹਾਂਜੀ ਹਾਂ,
ਜਿਹਨੇ ਹੁਣ ਜਿਹੜਾ ਬੰਦਾ ਖਰੀਦੂਗਾ 15-16 ਮੰਨ ਕੇ ਲੈ ਜੇ ਵਿਸ਼ਵਾਸ ਨਾਲ,
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੂਰਾ ਵਿਸ਼ਵਾਸ ਨਾਲ।
ਠੀਕ ਆ। ਮੈਂ ਕਹਿਣ ਦਾ ਨਹੀਂ ਹੈਗਾ ਦੁੱਧ ਕੱਢੂਗੀ, ਠੀਕ ਆ, ਠੀਕ ਆ।
ਨਾ ਨਾ, 16 ਕਿਲੋ ਕੰਡੇ ਤੇ ਜੀ।
ਬਾਕੀ ਸਮੇਂ ਤੋਂ ਅਡਰ ਦੀ ਕੁਆਲਿਟੀ ਦਿਖਾ ਰਿਹਾ, ਬੈਕ ਸਾਈਡ ਥਣਾ ਦਾ ਜਿਹੜਾ ਸਾਈਜ਼ ਗੈਪ ਹੈ ਉਹ ਬਹੁਤ ਸੋਹਣਾ, ਠੀਕ ਹੈ ਜੀ। ਲੈ ਫਿਰ ਮੱਝ ਖੋਲ ਲੈ, ਤੋੜ ਕੇ ਦਿਖਾ ਦੇ। ਤੇ ਜੋ ਕਿੱਥੋਂ ਲੈ ਕੇ ਆਏ ਵੀ ਖਰੀਦ ਕੇ ਇਹ?
ਗੰਗਾ ਨਗਰ ਤੋਂ ਵੀਰੇ।
ਵੀ ਕਹਿੰਦਾ ਗੰਗਾ ਨਗਰ ਤੋਂ ਖਰੀਦ ਕੇ ਲੈ ਕੇ ਆਇਆ ਮੱਝ ਮੈਂ। ਇੱਧਰ ਲੰਬੀ ਤੋਰ ਲਿਓ ਵੀਰੇ। ਬਾਕੀ ਮੱਝ ਦਾ ਕੱਦ ਕਾਠ ਚੰਗਾ ਮਿੱਤਰੋ, ਚੌੜਾਈ ਚੜੂਈ ਪੁੱਠੇ ਦੀ ਚੰਗੀ ਆ, ਵਜਨਦਾਰ ਮੱਝ ਆ ਗਈ, ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਤੇ ਚੰਗੀਆਂ ਮੱਝਾਂ 'ਚ ਆਪਾਂ ਗਿਣਤੀ ਕਰ ਸਕਦੇ ਹਾਂ। ਢਾਂਚਾ ਵੱਡਾ, ਲੰਬੀ ਤੋਰ ਲਾਵੇ ਉਧਰ, ਕੋਈ ਗੱਲ ਨਹੀਂ, ਕਢਾ ਦੇ ਗਿਆ ਸਮਾਰ ਕੇ। ਥਣ ਚਾਰ ਆ, ਬਹੁਤ ਸੋਹਣੇ ਗੈਪ 'ਚ ਲੱਗੇ ਵੇ, ਠੀਕ ਆ। ਤੇ ਇੱਥੋਂ ਸਮਾਰ ਕੇ ਤੁਹਾਨੂੰ ਤੋਰ ਕੇ ਐਂ ਉਧਰ ਹੀ ਕਢਾ ਕੇ ਗੇੜਾ ਮੋੜ ਲਈ ਵੀਰੇ, ਹਨਾ। ਤੇ ਇੱਥੋਂ ਦੁਬਾਰਾ ਤੁਹਾਨੂੰ ਨੇੜੇ ਹੋ ਕੇ ਮੂੰਹ ਦਿਖਾ ਦੇਣਾ। ਮੂੰਹ ਮਾਂ ਦੀ ਬਣਤਰ ਬੜੀ ਚੰਗੀ ਆ। ਲੈ ਜਾ, ਲੈ ਜਾ ਲੰਬੀ ਉਧਰੋਂ। ਤੇ ਇੱਥੋਂ ਤੁਹਾਨੂੰ ਕਵੈਣੀ ਸਾਈਡ ਤੋਂ ਥਣ ਤੇ ਬੈਕ ਸਾਈਡ ਦਿਖਾ ਦੇਣਾ, ਠੀਕ ਆ। ਹਜੇ ਇੱਕ ਹਫ਼ਤੇ ਦੀ ਕੱਚੀ ਪਈ ਕਰਮ ਵਾਲੀ, ਤੇ ਉਦੋਂ ਤੱਕ ਜਿਹੜਾ ਲਿਆ ਵਧੀਆ ਤਿਆਰ ਕਰ ਲੂਗੀ। ਤੇ ਥਣਾ ਥੁਣਾ ਵਧੀਆ ਪੂਰੀ ਸਾਫ ਆ ਚਾਰ ਸਫੇਰ ਤੋਂ,
ਐਨ ਵੀਰ ਜੀ 100% ਗਾਰੰਟੀ ਰਹੂ ਆਪਣੀ, ਕੋਈ ਦਿੱਕਤ ਵਾਲੀ ਗੱਲ ਨਹੀਂ, ਫੁੱਲ ਗਾਰੰਟੀ ਆਪਣੀ।
ਠੀਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਠੀਕ ਆ, ਠੀਕ ਆ, ਸਹੀ ਆ, ਠੀਕ ਹੈ ਮਿੱਤਰੋ। ਬਾਕੀ ਜਿਹੜਾ ਭਰਾ ਦੇਖੋ ਖਰੀਦ ਕੋਲ ਆ ਕੇ ਮੱਝ ਦੇਖ ਸਕਦਾ ਗਾ। ਬਾਕੀ ਦੇਖਣੀ ਪਰਖਣੀ ਇਸ ਟਾਈਮ ਢਾਂਚਾ ਬੜਾ ਚੰਗਾ ਮੱਝ ਦਾ, ਭਾਰੀ ਮੱਝ ਆਪਾਂ ਕਹਿ ਦਾਂਗੇ, ਚੌੜੀ ਚੂੜੀ ਬੜੀ ਪਈ ਹੈਗੀ। ਤੇ ਬਾਕੀ ਬਾਈ ਤਾਂ ਆਪਾਂ ਰੇਟ ਵਗੈਰਾ ਪੁੱਛ ਲਾਂਗੇ। ਇੱਥੇ ਬੈਕ ਸਾਈਡ ਤੋਂ ਥਣਾਂ ਦੀ ਬਣਤਰ ਦੇਖੋ, ਠੀਕ ਆ। ਇੱਧਰ ਤੁਹਾਨੂੰ ਮੈਂ ਕਵੈਣੀ ਸਾਈਡ ਤੋਂ ਦਿਖਾ ਦਿੰਦਾ, ਆਪਸ ਵਿੱਚ ਥਣਾਂ ਦਾ ਜਿਹੜਾ ਗੈਪ ਤੇ ਸਾਈਜ਼ ਹੈ ਉਹ ਬਹੁਤ ਸੋਹਣਾ ਹੈਗਾ।
ਤੇ ਵੀਰੇ ਫਿਰ ਇਹਦਾ ਮੁੱਲ ਵਾੜੀ ਆਪਾਂ ਮੱਝ ਦਾ ਕਿੰਨਾ ਕਰਾਂਗੇ?
ਮੁੱਲ 1.5 ਲੱਖ ਵੀਰੇ।
ਡੇਢ ਪੂਰੇ ਇਹਨਾਂ ਵਾਧਾ ਘਾਟਾ ਹੋ ਜੂ
ਬਸ ਮੌਕੇ ਤੇ ਮਾਣ ਤਾਣ ਕਰ ਦਾਂਗੇ ਜੀ।
ਜਦੋਂ ਕੋਈ ਭਰਾ ਫੋਨ ਕਰੂ ਹਨਾ।
ਦੂਰ ਵਾਲੇ ਨੂੰ ਹੋਰ ਮਾੜਾ ਮੋਟਾ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ, ਕੋਈ ਸਾਡੇ ਏਰੀਏ ਤੋਂ ਚੱਲ ਕੇ ਦੂਰ ਦਰਾਡੇ ਤੋਂ ਤਾਂ ਹੋ ਜੂਗਾ।
ਬਿਲਕੁਲ ਬਿਲਕੁਲ ਹੋ ਜੂਗਾ ਜੀ।
ਠੀਕ ਆ, ਠੀਕ ਆ। 1.5 ਲੱਖ ਬਾਈ ਨੇ ਡਿਮਾਂਡ ਕੀਤੀ ਆ ਤੇ ਬਾਕੀ ਇਹਦੇ ਚ ਮਾਨਤਨ ਹੋ ਜੂਗਾ। ਤੇ 2 ਨੰਬਰ ਤੇ ਆਈ ਆਪਾਂ ਨੂੰ ਵੱਛੀ, ਇਹਦੀ ਕੀ ਡਿਟੇਲ ਆ ਬਈ?
ਇਹ ਵੀਰੇ ਮੂੰਹੋਂ ਖੀਰੀ ਆ, 1.75 ਮਹੀਨੇ ਦੀ ਗੱਭਣ।
ਠੀਕ ਹੈ, 1.75 ਮਹੀਨੇ ਗੱਭਣ ਹੋ ਗਈ ਤੇ ਦੰਦੋਂ ਖੀਰੀ ਆ ਗਈ ਤੇ ਥਣ ਚਾਰ ਹੀ ਆ।
ਹਾਂ, ਦੰਦੋਂ ਖੀਰੀ ਆ ਵੀਰੇ। ਚਾਰੇ ਆ ਵੀਰੇ, ਕੋਈ ਭੂੰਡ ਛਾੜ ਨਹੀਂ।
ਠੀਕ ਹੈ, ਥਣ ਬਹੁਤ ਸੋਹਣਾ ਨਾ।
ਹਾਂ, ਕੱਲਾ ਕੱਲਾ ਥਣ ਵੀਰੇ।
ਠੀਕ, ਲਓ ਜੀ ਦੇਖੋ। ਠੀਕ ਹੈ, ਠੀਕ ਹੈ। ਲੱਕੜਾ ਦੇ ਗੇੜਾ ਬਈ। ਬਾਕੀ ਬਣਤਰ ਵੱਛੀ ਦੀ ਸੋਹਣੀ ਹੈਗੀ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਜਿਹੜਾ ਭਰਾ ਖਰੀਦੂਗਾ ਉਹ ਆਹ ਡਾਕਟਰ ਲਿਆ ਕੇ ਕਿਸੇ ਵੀ ਢੰਗ ਨਾਲ ਤਸੱਲੀ ਚੈੱਕ ਕਰਾ ਕੇ ਲਿਆ ਸਕਦਾ ਵੱਛੀ। ਇੱਥੋਂ ਫੇਸ ਕੁਆਲਿਟੀ ਲਓ, ਸਿੰਗ ਸੁੰਗ ਵੱਛੀ ਦੇ ਬਹੁਤ ਸੋਹਣੇ ਲਾਗੇ ਹੋਏ ਨੇਗੇ, ਇਹ ਨਹੀਂ ਹੈ ਮੰਨ ਕੇ ਚਲੋ ਵੀ ਸਿੰਗ ਸੁੰਗ ਹੁੰਦੇ ਆ। ਤੇ ਆ ਗਈ ਕਾਲੇ ਰੰਗ ਦੇ ਵਿੱਚ, ਦੇਖ ਸਕਦੇ ਹੋ। ਠੀਕ ਆ ਵੀਰੇ, ਮੋੜ ਲਿਓ। ਚੰਗੀ ਆ ਵੱਛੀ। ਤੇ ਬਾਕੀ ਜਿਹੜੇ ਹਿਸਾਬ ਨਾਲ ਉਮਰ ਹੈ, ਖੀਰੀ ਆ ਤੇ ਢੂਹੀ ਢਾਹੀ ਕਰਮ ਵਾਲੀ ਬੜੀ ਸਿੱਧੀ ਪਈ ਹੈਗੀ। ਤੇ 1.75 ਮਹੀਨੇ ਬਾਈ ਕਹਿੰਦਾ ਗੱਭਣ ਹੈਗੀ। ਸੋ ਚਾਹੇ ਇੱਥੋਂ ਡਾਕਟਰ ਲੈ ਕੇ ਬਾਈ ਤੋਂ ਚੈੱਕ ਕਰਾ ਲਿਓ, ਚਾਹੇ ਆਪ ਡਾਕਟਰ ਲਿਆ ਕੇ ਤੁਸੀਂ ਚੈੱਕ ਕਰਾ ਸਕਦੇ ਹੋ। ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ ਵੀਰੇ ਕੀ ਕਰਨਾ ਵੱਛੀ ਦਾ ਆਪਾਂ?
ਇਹਦਾ ਵੀਰ ਜੀ 38,000 ਰੁਪਇਆ।
2 ਘੱਟ 40,000 ਰੁਪਈਆ, 30 ਤੇ 8 38,000 ਰੁਪਏ ਬਾਈ ਨੇ ਮੁੱਲ ਕੀਤਾ।
2 ਘੱਟ 40 ਜੀ।
ਬਾਕੀ ਮਾਨਤਾਨ ਸਾਰਿਆਂ ਚੋਂ ਰੇਟ 'ਚ ਹੋਈ ਜਾਣਾ ਨਾ।
ਥੋੜਾ ਬਹੁਤ ਮਾੜਾ ਮੋਟਾ ਜੀ, ਦੂਰ ਵਾਲਾ ਦਾ ਹੋਰ ਹੋ ਜੀ।
ਠੀਕ ਆ, ਠੀਕ ਆ, ਓਕੇ। ਤੇ ਹੁਣ ਆ ਗਿਆ ਆਪਣੇ ਕੋਲ 3 ਨੰਬਰ ਮੱਝ ਨਾ, ਇਹ ਕਿਹੜਾ ਸੂਈ ਵੀ ਆ
ਹਾਂਜੀ, ਇਹ ਤੀਜੇ ਸੂਏ ਸੂਈ ਹੈ ਵੀਰੇ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਸਹੀ 4 ਮਹੀਨੇ ਹੋ ਗਏ ਵੀਰੇ।
4 ਮਹੀਨੇ। ਤੇ ਇਸ ਟਾਈਮ ਦੁੱਧ ਜਿਹੜਾ ਆਪਾਂ ਤੋਲ ਕੇ ਦੇਣਾ ਸਹੀ
9 ਕਿਲੋ ਦੁੱਧ ਆ ਇਸ ਟਾਈਮ ਵੀਰੇ।
4.5 ਉਸ ਡੰਗ, 4.5 ਉਸ ਡੰਗ,
ਸਵੇਰੇ ਘੱਟ ਹੁੰਦਾ, ਸ਼ਾਮ ਨੂੰ ਵੱਧ ਹੁੰਦਾ।
ਚਾਹੇ 4 ਕਿਲੋ ਤੋਂ 5 ਕਿਲੋ ਮੰਨ ਲਈਏ ਆਪਾਂ, ਇਹ 9 ਕਿਲੋ ਪੂਰਾ ਉਤਰੂਗਾ।
ਹਾਂ, 9 ਕਿਲੋ ਦੁੱਧ ਆ ਪੂਰਾ ਇਸ ਟਾਈਮ।
ਠੀਕ ਹੈ। ਤੇ ਬਾਕੀ ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦਿਖਾ ਦਿੰਦਾ। ਧਾਰ ਧੂਰ ਪੂਰੀ ਪੋਲੀ ਹੈ।
ਧਾਰ ਫੁੱਲ ਪੋਲੀ ਹੈ ਵੀਰੇ, ਗੱਭਣ ਦਾ ਟੀਕਾ ਲੱਗਿਆ ਹੋਇਆ, ਗਾਰੰਟੀ ਪਰ ਆਪਾਂ ਦਿੰਦੇ ਨਹੀਂ ਕੋਈ।
ਕਿੰਨੇ ਕੁ ਟਾਈਮ ਹੋ ਗਿਆ?
ਉਹਨੂੰ ਹੋ ਗਿਆ ਅੱਜ 12-13 ਦਿਨ ਤਕਰੀਬਨ।
ਥੋੜੇ ਦਿਨ ਹੋਏ ਜੀ, ਗੱਭਣ ਰਹਿਣੀ ਨਾ ਰਹਿਣੀ ਉਹ ਬਾਅਦ ਦੀ ਗੱਲ ਹੈਗੀ।
ਹਾਂ, ਗੱਬਣ ਉਹ ਬਾਅਦ ਦੀ ਗੱਲਾਂ ਨੇ।
ਠੀਕ ਹੈ, ਠੀਕ ਹੈ। ਬਾਕੀ ਥਣ ਹਵਾਨਾ ਬਹੁਤ ਸਾਫ ਆ ਨਾ ਵੀਰੇ।
ਹਾਂਜੀ ਹਾਂ ਵੀਰੇ,
ਠੀਕ ਹੈ, ਠੀਕ ਹੈ। ਤੇ ਥਣ ਦੇਖੋ ਚਾਰੇ ਇੱਕੋ ਜਿਹੇ ਮੁੱਠੀ ਵਾਲਾ ਥਣ ਹੈਗਾ। ਠੀਕ ਹੈ, ਪੋਲੀ ਧਾਰ ਧੂਰ ਪੂਰੀ।
ਚਵਾਈ ਜਮੀ ਪੋਲੀ ਹੈ ਵੀਰੇ। ਹਾਂ, ਬੱਚਾ ਨਹੀਂ ਹੈਗਾ ਵੀਰੇ, ਬੱਚਾ
ਠੀਕ, ਤੇ ਬੱਚਾ ਤਾਂ ਨਹੀਂ ਹੈਗਾ? ਠੀਕ ਹੈ, ਠੀਕ ਹੈ। ਲੈ ਕਢਾ ਦੇ ਗੇੜਾ ਫਿਰ ਬਈ। 3 ਨੰਬਰ ਮੱਝ ਤੁਹਾਨੂੰ ਆਪਾਂ ਤੋਰ ਕੇ ਦਿਖਾਉਣ ਲੱਗਿਆਂਗੇ। ਤੀਜਾ ਸੂਆ ਸੂਈ ਵੀ ਆ, 4 ਮਹੀਨੇ ਬਾਈ ਕਹਿੰਦਾ ਸੂਈ ਨੂੰ ਹੋ ਗਏ ਤੇ 9 ਕਿਲੋ ਦੁੱਧ ਤੁਹਾਨੂੰ ਦੋਨੇ ਟਾਈਮ ਤੋਲ ਕੇ ਮਿਲ ਜੂਗਾ। ਜਿਹੜਾ ਵੀ ਖਰੀਦੂਗਾ ਜੇਬ 'ਚ ਪੈਸੇ ਲਾਊਗਾ ਉਹ ਦੋ ਡੰਗ ਚੋ ਕੇ ਤਸੱਲੀ ਕਰ ਸਕਦਾਗਾ। ਤੇ ਬਾਕੀ ਦੇਖਣੀ ਪਰਖਣੀ ਮੱਝ ਸੋਹਣੀ ਲੱਗਦੀ ਹੈਗੀ, ਸਿੰਗਾਂ ਦੀ ਬਣਤਰ ਸੋਹਣੀ ਆ ਤੇ ਪਤਲੀ ਚਮੜੀ ਦੀ ਮੱਝ ਆ ਗਈ। ਵੀ ਕਿ ਹਾਈਟ ਕੱਦ ਕਾਠ ਉਮਰ ਦੇ ਹਿਸਾਬ ਨਾਲ ਮਤਲਬ ਜਿਹੜਾ ਸੂਆ ਮੱਝ ਦਾ ਠੀਕ ਲੱਗਦੀ ਹੈ ਦੇਖਣ 'ਚ। ਠੀਕ ਆ। ਬਾਕੀ ਦੇਖੋ ਬੇਨਤੀ ਫੇਰ ਇਹੀ ਹੁੰਦੀ ਆ ਵੀ ਕੋਈ ਪਸ਼ੂ ਕਿਤੋਂ ਵੀ ਖਰੀਦਦੇ ਹੋਗੇ ਉਹ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਆ, ਵੀਡੀਓ ਸਿਰਫ ਇੱਕ ਜਰੀਆ ਹੁੰਦਾ ਵੀ ਕਿੱਥੇ ਕਿਹੋ ਜਿਹਾ ਪਸ਼ੂ ਖੜਾ ਹੈਗਾ। ਠੀਕ ਹੈ ਜੀ। ਹਾਂ, ਇਹਦਾ ਮੁੱਲ ਕੀ ਕਰਨਾ ਆਪਾਂ ਇਹ ਮੱਝ ਦਾ?
ਵੀ ਦੰਦ। ਇਹਦਾ 75,000 ਜੀ।
ਇਹਦਾ ਮੁੱਲ 75,000 ਵਿੱਚੋਂ ਵਾਧਾ ਘਾਟਾ ਹੋ ਜਾਊ ਨਾਲ ਦੀ ਨਾਲ।
ਹਾਂ, ਮਾੜਾ ਮੋਟਾ ਹੋ ਜੂਗਾ ਜੀ।
ਠੀਕ ਹੈ, ਠੀਕ।
ਤੇ ਇਹਦਾ ਮੁੱਲ ਬਾਈ ਨੇ 75,000 ਕਰਤਾ, ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਆਹ ਬਾਈ ਮੈਂ ਕਹਿੰਦਾ ਵੀ ਆਪਣੇ ਵਿਸ਼ਵਾਸ ਨਾਲ ਕਹਿ ਦੋ ਵੀ ਗੰਗਾ ਨਗਰ ਦੀ ਮੱਝ ਹੈ, ਰਾਜਸਥਾਨ ਚੋਂ ਖਰੀਦ ਕੇ ਲਿਆਇਆ ਬਾਈ ਤੇ ਇੱਥੇ ਬਾਈ ਨੇ ਹੁਣ ਸੇਲ ਕਰਨੀ ਹੈਗੀ। ਤੇ ਬਾਕੀ ਮੱਝ ਦੀ ਜਿਹੜੀ ਸਰੀਰਕ ਬਣਤਰ ਆਈ, ਢਾਂਚਾ ਦੇਖ ਤੁਸੀਂ ਆਪ ਪਰਖ ਕਰ ਲਓਗੇ ਵੀ ਮੱਝ ਦਾ ਜਰਾ ਮਤਲਬ ਕਿੱਧਰ ਦਾ ਜਰਾ ਹਨਾ ਜੰਪਲ ਜਾਂ ਕੋਈ ਖਾਣ ਪੀਣ ਕਿੱਥੋਂ ਦਾ ਹੋਊਗਾ, ਇਹ ਤੁਸੀਂ ਦੇਖਣਾ। ਬਾਕੀ ਬਾਈ ਕਹਿੰਦਾ ਵਿਸ਼ਵਾਸ ਵਾਲੀ ਗੱਲ ਹੈ, ਤਿੰਨੇ ਪਸ਼ੂ ਸਹੀ ਸਲਾਮਤ ਹੀ ਨੇਗੇ, ਕੋਈ ਕਿਸੇ ਪਸ਼ੂ ਦਿੱਕਤ ਵਾਲੀ ਗੱਲ ਨਹੀਂ ਹੈ, ਸਾਰੇ ਸਹੀ ਸਲਾਮਤ ਹੈ।
ਓਕੇ ਨੇ ਵੀਰੇ ਸਾਰੇ A to Z।
ਠੀਕ ਆ, ਠੀਕ ਆ। ਤੇ ਬਾਕੀ ਪਿੰਡ ਬਾਈ ਦਾ ਚੀਮਾ ਗਿਆ, ਨੇੜੇ ਧੂਰੀ, ਜ਼ਿਲ੍ਹਾ ਸੰਗਰੂਰ। ਤੇ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦੀਂ।
84373 14627।
ਠੀਕ ਹੈ, ਬਾਈ ਦਾ ਸੰਪਰਕ ਨੰਬਰ ਆ। ਜਿਹੜੇ ਭਰਾ ਨੂੰ ਪਸ਼ੂ ਪਸੰਦ ਹੈ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।